ਦੇਖੋ, ਹਾਈ ਕਮਾਂਡ is supreme. ਜੋ ਖਰਗੇ ਸਾਹਿਬ ਫੈਸਲਾ ਕਰਨਗੇ, ਰਾਹੁਲ ਗਾਂਧੀ ਜੀ ਫੈਸਲਾ ਕਰਕੇ, ਉਹ ਸਾਡੇ ਸਿਰ ਮੱਥੇ। ਪਰ ਮੈਂ ਪਹਿਲਾਂ ਵੀ ਕਈ ਵਾਰੀ ਕਲੈਰਿਟੀ ਨਾਲ ਕਹਿ ਚੁੱਕਿਆ ਹਾਂ ਕਿ ਸਾਡੀਆਂ ਭਾਵਨਾਵਾਂ ਹਾਈ ਕਮਾਂਡ ਨੇ ਸੁਣ ਲਈਆਂ ਨੇ। ਦੋ ਤਿੰਨ ਵਾਰੀ ਮੀਟਿੰਗ ਬੁਲਾ ਕੇ ਸਾਰੇ ਲੀਡਰ ਸਾਹਿਬਾਨਾਂ ਦੀਆਂ ਭਾਵਨਾਵਾਂ ਸੁਣੀਆਂ। ਹੁਣ ਦਵਿੰਦਰ ਯਾਦਵ ਜੀ ਡਾਊਨ ਦਾ ਲਾਈਨ ਆ ਕੇ ਬਲਾਕ ਪ੍ਰਧਾਨਾਂ ਤੋਂ ਲੈ ਕੇ ਹਾਇਰ ਅਥਾਰਟੀ ਦੇ ਨਾਲ ਮੁਲਾਕਾਤ ਕਰਕੇ ਗਏ ਨੇ। ਸੋ ਮੈਨੂੰ ਲੱਗਦਾ ਉਹ ਸਾਰੀ ਦੀ ਸਾਰੀ ਇਸ ਬਾਰੇ ਜਾਣਕਾਰੀ ਹਾਈ ਕਮਾਂਡ ਨੂੰ ਦੇ ਦਿੱਤੀ ਗਈ ਹੈ। ਔਰ ਜਿਸ ਗੱਠਜੋੜ ਦੀ ਤੁਸੀਂ ਕਾਫੀ ਦੇਰ ਤੋਂ ਉਮੀਦ ਲਾਈ ਬੈਠੇ ਹੋ, ਜਾਂ ਇਸ ਤਰ੍ਹਾਂ ਦੀ ਹਜੇ ਕੋਈ ਗੱਲ ਹੋਈ ਨਹੀਂ ਹੈ। ਕਿਸੇ ਨਾ ਕਿਸੇ ਨਾਲ ਮਿਲਣਾ ਜਾਂ ਕੇਜਰੀਵਾਲ ਸਾਹਿਬ ਦਾ ਤੇ ਖਰਗੇ ਸਾਹਿਬ ਨਾਲ ਮੁਲਾਕਾਤ, ਰਾਹੁਲ ਜੀ ਨਾਲ ਮੁਲਾਕਾਤ, ਉਹਦੇ ਤੋਂ ਤੁਸੀਂ ਇਹ ਨਹੀਂ ਅੰਦਾਜ਼ਾ ਲਾ ਸਕਦੇ ਕਿ ਉਹ ਕੇਵਲ ਗਠਬੰਧਨ ਦੇ ਲਈ ਗਏ ਨੇ, ਕਿਉਂਕਿ ਗਠਬੰਧਨ ਲਈ ਤਾਂ ਇੱਕ ਕਮੇਟੀ ਬਣਾਈ ਗਈ ਹੈ। ਔਰ ਤੁਸੀਂ ਦੇਖਿਆ ਹੋਣਾ ਪਿੱਛੇ ਉਹ ਦਿੱਲੀ ਕਮੇਟੀ ਦੀ ਬੈਠਕ ਵੀ ਹੋਈ, ਜਿਹਦੇ ਵਿੱਚ ਮੁਕੁਲ ਵਾਸਨਿਕ ਜੀ ਤੇ ਅਸ਼ੋਕ ਗਹਿਲੋਤ ਜੀ ਉਪਸਥਿਤ ਸਨ। ਲੇਕਿਨ ਪੰਜਾਬ ਦੀ ਨਾ ਤਾਂ ਕੋਈ ਹਜੇ ਬੈਠਕ ਹੋਈ ਹੈ, ਨਾ ਸਾਨੂੰ ਕਿਸੇ ਨੇ ਉੱਥੇ ਸੱਦਿਆ ਗਿਆ ਹੈ ਕਿ ਆਓ ਆਪਾਂ ਇਹਦੇ ਤੇ ਚਰਚਾ ਕਰਨੀ ਹੈ। ਇਹਦੇ ਤੋਂ ਤੁਸੀਂ ਪੱਤਰਕਾਰ ਸਾਥੀ ਔਰ ਮੀਡੀਆ ਵਾਲੇ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕੀ ਹਨ। ਔਰ ਨਿਰੰਤਰ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦਾ ਜਿਹੜਾ ਕੰਮ ਹੈ, ਉਹ ਕਾਂਗਰਸ ਪਾਰਟੀ ਕੱਲ੍ਹ ਹੀ ਹਜੇ ਮੋਹਾਲੀ ਦੇ ਅੰਦਰ ਉੱਥੇ ਖਰੜ ਕਰਕੇ ਆਈ ਹੈ। ਸੋ ਮੈਂ ਇਹ ਸਮਝਦਾ ਹਾਂ ਕਿ ਕਿਸੇ ਪ੍ਰਕਾਰ ਦੇ ਐਵੇਂ ਅਕਾਸਰੇ ਲਾਏ ਜਾਣੇ ਕੋਈ ਚੰਗੀ ਗੱਲ ਨਹੀਂ ਹੈ। ਔਰ ਬਾਕੀ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਹਾਈ ਕਮਾਂਡ ਸੁਪਰੀਮ ਹੈ, ਜੋ ਵੀ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੋਏਗਾ, ਲੇਕਿਨ ਸਾਡੀਆਂ ਭਾਵਨਾਵਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਹੋਏਗਾ।
ਲੇਕਿਨ ਵੜਿੰਗ ਸਾਹਿਬ,
13 ਦੀਆਂ 13 ਸੀਟਾਂ ਤੇ ਅਸੀਂ ਆਪਦੇ ਪਾਰਲੀਮੈਂਟ ਮੈਂਬਰ ਲੜਾਉਣ ਦੀ ਤਿਆਰੀ ਕਰ
ਲੇਕਿਨ ਚੰਡੀਗੜ੍ਹ ਦੇ ਵਿੱਚ ਜੋ ਕੁਝ ਹੋਇਆ ਮੇਅਰ ਦੀ ਚੋਣ ਨੂੰ ਲੈ ਕੇ, ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੀ ਹੁੰਦੀ ਹੋਈ ਨਜ਼ਰ ਆਈ ਹੈ ਔਰ ਕਾਂਗਰਸ ਦੇ ਲੀਡਰ ਤੇ ਇਹ ਕਹਿੰਦੇ ਨਜ਼ਰ ਆਏ ਨੇ ਕਿ ਇੰਡੀਆ ਅਲਾਇੰਸ ਦੀ ਪਹਿਲੀ ਜਿੱਤ ਹੈ।
ਦੇਖੋ, ਦੋ ਤਿੰਨ ਇਹਦੇ 'ਚ ਹੋਰ ਗੱਲਾਂ ਹੈ, ਕਿਉਂਕਿ ਇਹ ਕੋਈ ਚੁਣਾਵ ਨਹੀਂ ਹੋ ਰਿਹਾ ਕਿ ਚੁਣਾਵ ਦੇ ਵਿੱਚ ਸੀਟਾਂ ਵੰਡ ਲਈਆਂ ਗਈਆਂ ਕਾਂਗਰਸ ਪਾਰਟੀ ਨੇ ਔਰ ਆਮ ਆਦਮੀ ਪਾਰਟੀ ਨੇ। ਹਾਲਾਂਕਿ ਚੰਡੀਗੜ੍ਹ ਯੂਨਿਟ ਅਲੱਗ ਹੈ, ਉਹਨਾਂ ਨੇ ਹਰ ਪ੍ਰਦੇਸ਼ ਦਾ ਮੁੱਦਾ ਅਲੱਗ ਹੈ, ਹਰ ਦੇਸ਼ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦਾ ਮੁੱਦਾ ਅਲੱਗ ਹੈ। ਉਹਨਾਂ ਨੇ ਕੋਈ ਚੁਣਾਵ ਇਕੱਠੇ ਨਹੀਂ ਲੜ ਰਹੇ। ਕਾਈਂਡਲੀ ਅੰਡਰਸਟੈਂਡ, ਇੱਕ ਹੋਰ ਦੇਸ਼ ਵਿਰੋਧੀ ਤਾਕਤ ਹੈ ਬਹੁਤ ਵੱਡੀ, ਬੀਜੇਪੀ। ਉਹਨੂੰ ਰੋਕਣ ਵਾਸਤੇ ਮੈਂ ਹਾਲਾਂਕਿ ਆਮ ਨੋਬਡੀ ਉਹਦੇ ਚ ਕਮੈਂਟ ਕਰਾਂ, ਉਹਨਾਂ ਨੇ ਇਕੱਠੇ ਹੋ ਕੇ ਕੋਈ ਆਪਦੇ ਕੀ ਉਹਨਾਂ ਦੇ ਮਨ ਦੇ ਵਿੱਚ ਗੱਲ ਹੈ ਕਿ ਇੱਕ ਵਾਰੀ ਪਹਿਲਾਂ ਇਹਨਾਂ ਨਾਲ ਨਿਬੜ ਲਈਏ, ਜਾਂ ਕੀ ਉਹਨਾਂ ਨੇ ਸੋਚਿਆ ਹੋਏਗਾ ਔਰ ਕੀਤਾ ਹੋਏਗਾ। ਔਰ ਚੰਡੀਗੜ੍ਹ ਕੀ ਕਰਦਾ ਜਾਂ ਨਹੀਂ ਕਰਦਾ, ਉਹਦਾ ਸਾਡੇ ਤੇ ਕੀ ਅਸਰ ਹੈ? ਅਸੀਂ ਦੇਖਣਾ ਪੰਜਾਬ ਵਾਲਿਆਂ ਨੇ ਕੀ ਕਰਨਾ ਜਾਂ ਨਹੀਂ ਕਰਨਾ।
ਅੱਜ ਪੰਜਾਬ ਦੀ
ਜੇ ਮੀਟਿੰਗ ਨਹੀਂ ਹੋਈ ਤਾਂ
ਨਾਲੇ ਉਹ ਦੇਖੋ, ਨਾਲੇ ਉਹ ਉਹਨਾਂ ਨੇ ਕੋਈ ਇਹ ਨਹੀਂ ਵੀ ਐਮਸੀ ਇੱਥੇ ਉਹ ਲੜੇ ਜਾਂ ਉਹ ਲੜੇ, ਅਸੀਂ ਐਮਸੀ ਲੜੇ, ਇਸ ਗੱਲ ਦਾ ਕੋਈ ਸਮਝੌਤਾ ਨਹੀਂ ਹੋਇਆ। ਇਹ ਹੋਇਆ ਵੀ ਮੇਅਰ ਬਣਨਾ ਹੈ, ਕਿਉਂਕਿ ਬੀਜੇਪੀ ਜ਼ਾਸਤੀ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਕੋਈ ਬੰਦੇ ਚੱਕ ਕੇ ਲੈ ਗਈ ਹੈ ਕਿ ਧੱਕੇ ਨਾਲ ਆਪਦਾ ਮੇਅਰ ਬਣਾਉਣੇ ਚਾਹੁੰਦੇ ਹੈ, ਫਿਗਰ ਕੋਈ ਹੋਰ ਹੈ ਬਣਾਉਣਾ, ਉਹ ਮੇਅਰ ਚਾਹੁੰਦੇ ਹੈ। ਕਈ ਵਾਰੀ ਜਦੋਂ ਕਿਸੇ ਵਿਅਕਤੀ ਨਾਲ ਜ਼ਾਸਤੀ ਹੁੰਦੀ ਹੈ ਤਾਂ ਫਿਰ ਸਾਰੇ ਉਹਦੇ ਨਾਲ ਖੜ ਜਾਂਦੇ ਆ, ਜਿਵੇਂ ਅੱਜ ਖਹਿਰਾ ਸਾਹਿਬ ਦੇ ਨਾਲ ਸਾਰੇ ਖੜ ਗਏ।
ਪਰ ਰਾਘਵ ਚੱਢੇ ਦਾ ਬਿਆਨ ਆਇਆ ਜੀ, ਇੰਡੀਆ ਗੱਠਜੋੜ ਜਿਹੜਾ ਹੋਇਆ ਚੰਡੀਗੜ੍ਹ ਦੇ ਵਿੱਚ, ਵੀ ਪੂਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਗਠਬੰਧਨ ਨੂੰ ਸਫਲਤਾ ਮਿਲੇਗੀ।
ਯਾਰ, ਰਾਘਵ ਚੱਢਾ ਜੀ ਦਾ ਬਿਆਨ ਆਇਆ ਤੇ ਮੈਂ ਹੁਣ ਰਾਘਵ ਚੱਢਾ ਜੀ ਦੇ ਬਿਆਨ ਤੇ ਕੀ ਟਿੱਪਣੀ ਕਰਾਂ? ਉਹ ਉਹਨਾਂ ਨੇ ਚੰਡੀਗੜ੍ਹ ਦੀ ਗੱਲ ਕੀਤੀ ਹੈ ਤਾਂ ਉਹ ਠੀਕ ਹੈ। ਹੁਣ ਕੱਲ ਨੂੰ ਮਾਨ ਸਾਹਿਬ, ਕੱਲ ਨੂੰ ਭਗਵੰਤ ਮਾਨ ਜੀ ਨੇ ਇਸ ਬਾਰੇ ਕੀ ਕਿਹਾ ਹੈ ਔਰ ਜਾਂ ਰਾਘਵ ਚੱਢਾ ਜੀ ਨੇ ਕੀ ਕਿਹਾ, ਉਹ ਤੁਸੀਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ।
ਗੱਠਜੋੜ ਦੇ ਪੰਜਾਬ ਦੇ ਵਿੱਚ
As a state unit chief, ਚਲੋ ਜੋ ਕਰਨਾ ਹਾਈ ਕਮਾਂਡ ਨੇ ਕਰਨਾ, as a state unit chief, you are in favour of alliance with
How can I tell you my feelings ਬਈ? ਮੀਡੀਆ ਪਲੇਟਫਾਰਮ ਤੇ ਮੈਂ ਆਪਦੇ ਦਿਲ ਦੀਆਂ ਭਾਵਨਾਵਾਂ ਤੁਹਾਨੂੰ ਨਹੀਂ ਦੱਸ ਸਕਦਾ। ਮੈਂ ਆਪਣੀਆਂ ਦਿਲ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ, ਮੈਂ ਇੱਕ ਡਿਸਪਲਿਨ ਸਿਪਾਹੀ ਹਾਂ। ਮੈਂ ਦੂਸਰੇ ਲੋਕਾਂ ਨੂੰ ਇਹ ਨਹੀਂਗਾ ਕਿ, ਕਿਉਂਕਿ ਸਾਨੂੰ ਸਿਖਾਈ ਪਾਰਟੀ ਨੇ ਹੈ, ਬਲਾਕ ਸਤਰ ਤੋਂ ਚੱਲ ਕੇ ਮੈਂ ਇੱਥੋਂ ਤੱਕ ਪਹੁੰਚਿਆ ਹਾਂ, ਕਿ ਇਹ ਨਹੀਂਗਾ ਕਿ ਸਾਰੀ ਗੱਲ ਜਿਹੜੀ ਤੁਹਾਡੇ ਮਨ ਦੀ ਹੈ ਉਹ ਤੁਸੀਂ ਮੀਡੀਆ ਪਲੇਟਫਾਰਮ ਤੇ ਜਾ ਕੇ ਦੱਸਣੀ ਹੈ। ਹਾਂ, ਮੀਡੀਆ ਪਲੇਟਫਾਰਮ ਤੇ ਵੀ ਦੱਸਣੀ ਹੈ। ਜਿਸ ਦਿਨ ਕੋਈ ਇਸ ਤਰ੍ਹਾਂ ਦੀ ਤਿਆਰੀ ਹੋ ਜਾਏਗੀ ਤਾਂ ਫਿਰ ਤੁਹਾਨੂੰ ਇਹ ਗੱਲ ਮੈਂ ਦੱਸਾਂਗਾ, ਤਾਂ ਜੋ ਤੁਸੀਂ ਪੰਜਾਬ ਦੇ ਲੋਕਾਂ ਤੱਕ ਉਹ ਗੱਲ ਪਹੁੰਚਾ ਦਿਓ।
ਇਨ ਕੰਡੀਸ਼ਨਸ ਦੇ ਵਿੱਚ ਕਿਆ ਆਸਾਰ ਬਣਨਗੇ ਗੱਠਜੋੜ?
ਦੇਖੋ, ਮੈਂ ਫਿਰ ਤੁਸੀਂ ਦੂਸਰੇ ਇਧਰੋਂ ਆ ਕੇ ਕੰਨ ਨਹੀਂ ਫੜਨਾ, ਇਧਰੋਂ ਫੜਨਾ। ਮੈਂ ਤੁਹਾਨੂੰ ਕਹਿਤਾ ਕਿ ਹਜੇ ਤੱਕ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਚੁਣਾਵ ਦੀ ਤਿਆਰੀ ਕਰ ਰਹੀ ਹੈ ਔਰ ਪੰਜਾਬ ਦੇ ਹਰ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰ ਰਹੀ ਹੈ। ਅਲਟੀਮੇਟਲੀ ਜੋ ਫੈਸਲਾ ਹੋਊਗਾ, ਉਹ ਹਾਈ ਕਮਾਂਡ ਦਾ ਹੋਊਗਾ।
ਰਾਮ ਮੰਦਰ ਨੂੰ ਲੈ ਕੇ ਬੜੀ ਚਰਚਾ ਹੈ। ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੂੰ ਇਨਵੀਟੇਸ਼ਨ ਵੀ ਜਾ ਰਹੇ ਨੇ, ਪਰ ਬਹੁਤੇ ਲੋਕ ਕਹਿ ਰਹੇ ਨੇ ਕਿ ਸਿਆਸੀ ਇਨਵੀਟੇਸ਼ਨ ਬਣ ਗਿਆ ਹੈ। ਕਾਂਗਰਸ ਨੇ ਪ੍ਰੋਗਰਾਮ
ਦੇਖੋ, ਕੱਲ ਰਾਹੁਲ ਜੀ ਨੇ ਬਹੁਤ ਵਧੀਆ ਇੱਕ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਕਿ जो राम के भगत हैं ਜਾਂ जो राम को मानते हैं, जो भगवान को मानते हैं, ਉਹਨਾਂ ਨੂੰ ਇੰਨਾ ਹੱਲਾ ਗੁੱਲਾ ਕਰਨ ਦੀ ਲੋੜ ਨਹੀਂ ਹੈ, ਕਿ ਇਹ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਰੱਬ ਨੂੰ ਮੰਨਦਾ ਔਰ ਰਾਮ ਜੀ ਦੇ ਪ੍ਰਤੀ ਕੋਈ ਮੇਰਾ ਪਿਆਰ ਹੈ ਜਾਂ ਨਹੀਂ ਪਿਆਰ ਹੈ। ਇਹ ਦੱਸਣ ਦੀ ਲੋੜ ਨਹੀਂ ਹੈ। ਅਸੀਂ ਸਭ ਰਾਮ ਭਗਤ ਹੈ, ਅਸੀਂ ਸਭ ਰਾਮ ਜੀ ਨੂੰ ਪਿਆਰ ਕਰਦੇ ਹਾਂ। ਔਰ ਤੁਸੀਂ ਦੇਖਿਆ ਹੋਣਾ ਹੈ, ਜਿਸ ਪ੍ਰਕਾਰ ਦਾ ਇਹ ਸਿਆਸੀ ਮਾਹੌਲ 10 ਸਾਲਾਂ ਬਾਅਦ ਇਲੈਕਸ਼ਨਾਂ ਤੋਂ ਠੀਕ 3 ਮਹੀਨੇ ਪਹਿਲਾਂ ਰਾਮ ਮੰਦਿਰ ਦੀ ਆਯੋਜਨਾ ਔਰ ਸਾਰੀ ਤਿਆਰੀ, ਔਰ ਜਿਸ ਪ੍ਰਕਾਰ ਬਹੁਤ ਸਾਰੇ ਜਿਹੜੇ ਸਾਡੇ ਸਵਾਮੀ ਨੇ, ਉਹਨਾਂ ਨੇ, ਬੁੱਧੀਜੀਵੀ ਨੇ, ਉਹਨਾਂ ਨੇ ਮਨਾ ਕਰਤਾ ਜਾਣ ਤੋਂ। ਇਹ ਹਾਂ, ਸ਼ੰਕਰ ਆਚਾਰਿਆ ਵਰਗੇ ਲੋਕਾਂ ਨੇ, ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸੀਂ ਰਾਮ ਜੀ ਦੇ ਖਿਲਾਫ ਨਹੀਂ ਹੈ, ਰਾਮ ਜੀ ਦੇ ਅਯੋਧਿਆ ਦੇ ਖਿਲਾਫ ਨਹੀਂ ਹੈ। ਅਸੀਂ ਆਪਦੇ ਆਪਦੇ ਲੈਵਲ ਤੇ ਥੱਲੇ ਜਿਸ ਪ੍ਰਕਾਰ ਦੀ ਵੀ ਖੁਸ਼ੀ ਮਨਾ ਰਹੇ ਹਾਂ, ਉਹ ਮਨਾਵਾਂਗੇ। ਅਸੀਂ 22 ਤਰੀਕ ਨੂੰ ਉਹ ਜਿਹੜਾ ਸਿਆਸੀ ਅਖਾੜਾ ਹੈ, ਨਾ ਕਿ ਉਹ ਰਾਮ ਜੀ ਦੀ ਪੂਜਾ ਵਾਸਤੇ ਕੋਈ ਚੱਲਿਆ ਹੈ, ਸਿਆਸੀ ਅਖਾੜਾ ਔਰ ਸਿਆਸੀ ਲਾਹਾ ਲੈਣ ਵਾਸਤੇ ਜੋ ਮੋਦੀ ਜੀ ਨੇ ਤਾਮ ਜਾਮ ਡੰਡ ਬੇਤ ਰਚਿਆ ਹੈ, ਉੱਥੇ ਅਸੀਂ ਆਪਦੀ ਹਾਜ਼ਰੀ ਨਹੀਂ ਲਵਾਵਾਂਗੇ। ਅੱਗੇ ਉਹਨਾਂ ਤੋਂ ਬਾਅਦ ਚ ਜਦੋਂ ਵੀ ਜਿਸ ਵਿਅਕਤੀ, ਨਾ ਕਿਸੇ ਨੂੰ ਰੋਕਿਆ ਗਿਆ। ਔਰ ਮੇਰਾ ਖਿਆਲ ਸਾਰੇ ਰਾਮ ਭਗਤ, ਕੋਈ ਕਰਤਾਰਪੁਰ ਸਾਹਿਬ ਦਾ ਜਾਣ ਦਾ ਕਿਸੇ ਨੂੰ ਕੋਈ ਨਿਯੋਤਾ ਜਾਂ ਰੋਕਿਆ ਗਿਆ ਸੀਗਾ, ਇਸ ਤਰ੍ਹਾਂ ਦਾ ਕੋਈ ਇਵੈਂਟ ਕ੍ਰੀਏਟ ਕੀਤਾ ਗਿਆ ਸੀ, ਉਹ ਸਭ ਵਾਸਤੇ ਹੈ। ਸੋ ਮੇਰੇ ਕਹਿਣ ਦਾ ਮਤਲਬ, ਇਸ ਤਰ੍ਹਾਂ ਦਾ ਧਾਰਮਿਕ ਸਥਾਨਾਂ ਦਾ ਬੀਜੇਪੀ ਸਿਆਸੀ ਲਾਹਾ ਨਾ ਲਵੇ ਔਰ ਐਨ ਮੌਕੇ ਤੇ ਆ ਕੇ ਇਹ 2 ਸਾਲ ਪਹਿਲਾਂ ਕਰ ਦਿੰਦੇ, ਇਹ 3 ਸਾਲ ਪਹਿਲਾਂ ਕਰ ਦਿੰਦੇ, ਇਹ ਪਿਛਲੀ ਸਰਕਾਰ ਵੇਲੇ ਕਰ ਦਿੰਦੇ। ਸੋ ਇਹ ਕੇਵਲ ਸਿਆਸੀ ਲਾਹਾ ਲੈਣ ਵਾਸਤੇ ਇਹ ਸਾਰਾ ਕੰਮ।